Patiala Fast News ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਜੀ ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਘੱਗੇ ਵਿਖੇ, ਜਿੱਥੇ ਕਿ ਆਪਾਂ ਕਹਦੇ ਬੀਜੇਪੀ ਪਾਰਟੀ ਦੇ ਸਮੁੱਚੇ ਜੋ ਆਗੂ ਆਪਣੇ ਇਸ ਟਾਈਮ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਕਿਸ ਵਿਸ਼ੇ ਦੇ ਜੋ ਆਪਾਂ ਕਹਿ ਦਈਏ ਜੋ ਲੱਡੂ ਵੰਡ ਕੇ ਇਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ ਹੈ। ਸੋ ਆਪਣੇ ਕਹਿਣਾ ਪ੍ਰੇਮ ਬੰਸਲ ਜੀ ਵੀ ਮੌਜੂਦ ਨੇ ਆਪਣਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਬਿਹਾਰ ਦੇ ਵਿੱਚ ਜੋ ਬੰਪਰ ਜਿੱਤ ਹੋਈ ਹੈ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ, ਅਸੀਂ ਉਸ ਦੀ ਵਧਾਈ ਖੁਸ਼ੀ ਦੇ ਵਿੱਚ ਲੱਡੂ ਵੰਡੇ ਨੇ ਘੱਗੇ ਦੇ ਵਿੱਚ, ਤਾਂ ਕਿ ਜੋ ਬਹੁਤ ਹੀ ਖੁਸ਼ੀ ਹੋਈ ਹੈ, ਜਿਹਦੇ ਵਿੱਚ ਕਿ 93 ਸੀਟਾਂ ਬੀਜੇਪੀ ਨੂੰ ਆਈਆਂ ਤੇ ਜੇਡੀਯੂ ਨੂੰ 83 ਸੀਟਾਂ ਆਈਆਂ ਨੇ ਤੇ ਐਲਜੀਪੀ ਨੂੰ 19 ਸੀਟਾਂ ਆਈਆਂ ਨੇ। ਇਹ ਬਹੁਤ ਹੀ ਬੰਪਰ ਜਿੱਤ ਹੋਈ ਹੈ ਜਿਹੜੀ ਬਿਹਾਰ ਦੇ ਵਿੱਚ ਹੋਈ ਹੈ।
ਕਹਿਣਾ ਬਹੁਤ ਹੀ ਵੱਡੀ ਆਪਾਂ ਕਹਿੰਦੇ ਜਿੱਤ ਜੋ ਹਾਸਲ ਕੀਤੀ ਹੈ ਪਾਰਟੀ ਨੇ।
ਹਾਂ, ਬਿਲਕੁਲ ਬਿਲਕੁਲ, 243 ਦੇ ਵਿੱਚੋਂ ਇੰਨੀਆਂ 205 ਸੀਟਾਂ ਆਉਣੀਆਂ ਕੋਈ ਖਾਲਾ ਜੀ ਦਾ ਵਾਲਾ ਨਹੀਂ ਹੈ। ਜੇ ਉਹਨਾਂ ਨੇ ਵਿਕਾਸ ਕੀਤਾ ਬਿਹਾਰ ਦੇ ਵਿੱਚ, ਲਗਾਤਾਰ ਚੌਥੀ ਵਾਰ ਬੀਜੇਪੀ ਸਰਕਾਰ ਬਣ ਰਹੀ ਹੈ ਉੱਥੇ ਵੀ। ਦੇਖੋ, ਜੇ ਉਹ ਵਿਕਾਸ ਕਰ ਰਹੇ ਨੇ ਤਾਂ ਇਸ ਦੇ ਕਾਰਨ ਇਹ ਉੱਥੇ ਲੋਕਾਂ ਨੇ ਇਹਨਾਂ ਨੂੰ ਬੰਪਰ ਜਿੱਤ ਦਿੱਤੀ ਹੈ। ਇਸੇ ਤਰ੍ਹਾਂ ਅਸੀਂ ਹੁਣ 2027 ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਇਹੀ ਬੰਪਰ ਜਿੱਤ ਪੰਜਾਬ ਦੇ ਵਿੱਚ ਵੀ ਲਿਆਉਣੀ ਹੈ ਬੀਜੇਪੀ ਦੀ।
ਜੋ ਕਿ ਅੱਜ ਤੁਸੀਂ ਜੋ ਕਹਿ ਦਈਏ ਇਸ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਜੋ ਆਪਾਂ ਕਹਿ ਦਈਏ ਖੁਸ਼ੀ ਜ਼ਾਹਿਰ ਕੀਤੀ ਹੈ ਤੁਸੀਂ ਅੱਜ।
ਹਾਂ ਹਾਂ, ਬਿਲਕੁਲ ਬਿਲਕੁਲ ਜੀ। ਅਸੀਂ ਸਾਰੇ ਨਗਰ ਨਿਵਾਸੀਆਂ ਨਾਲ ਬੈਠ ਕੇ ਰਲ ਕੇ ਵਧਾਈ ਦਿੰਦੇ ਹਾਂ ਨਗਰ ਨਿਵਾਸੀਆਂ ਨੂੰ ਵੀ, ਵੀ ਅੱਗੇ ਨੂੰ ਵੀ ਅਸੀਂ ਵੀ ਪੰਜਾਬ ਦੇ ਵਿੱਚ ਵੀ ਇਹੀ ਖੁਸ਼ੀ ਦੀ ਜਿੱਤ ਪੰਜਾਬ ਦੇ ਵਿੱਚ ਮਨਾਵਾਂਗੇ 2027 ਦੇ ਵਿੱਚ ਜੀ। ਠੀਕ ਹੈ, ਜੋ ਕਿ ਮੋਦੀ ਜੀ ਦੀਆਂ ਨੀਤੀਆਂ ਨੇ, ਬਹੁਤ ਹੀ ਘਰ ਘਰ ਪਹੁੰਚਣ ਵਾਲੀਆਂ ਨੀਤੀਆਂ ਨੇ ਜੀ, ਜੋ ਕਿ ਗਰੀਬਾਂ ਦੇ ਵਾਸਤੇ ਨੇ ਸਿਰਫ।
ਕਿਉਂਕਿ ਜਿਵੇਂ ਤੁਸੀਂ ਆਪਾਂ ਕਹਿ ਦਈਏ ਹੁਣ ਆਵਾਸ ਯੋਜਨਾ ਦਾ ਤਾਂ ਤੁਸੀਂ ਸਕੀਮ ਚਲਾਈ ਸੀ, ਮੈਡੀਕਲ ਫੈਸਿਲਿਟੀਆਂ ਜੋ ਦਿੱਤੀਆਂ ਗਈਆਂ ਨੇ, ਉਹਦੇ ਕਿਤੇ ਨਾ ਕਿਤੇ ਲੋਕਾਂ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਵਧੀਆ ਪ੍ਰਭਾਵ ਪਿਆ ਹੈ।
ਹਾਂ, ਬਿਲਕੁਲ ਬਿਲਕੁਲ, ਮੈਡੀਕਲ ਜੀ, ਬਿਲਕੁਲ ਜੀ। ਦੇਖੋ, ਮੋਦੀ ਜੀ ਨੇ ਤਾਂ ਚਲਾਈਆਂ ਸੀ, ਪੰਜਾਬ ਦੇ ਵਿੱਚ ਅਸੀਂ ਘਰ ਘਰ ਕੈਂਪ ਲਾ ਕੇ ਵੀ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, ਜੋ ਕਿ ਪੰਜਾਬ ਸਰਕਾਰ ਨੇ ਸਾਡੇ ਦੇ ਉੱਪਰ ਧੱਕੇ ਨਾਲ ਪਰਚੇ ਪਾ ਕੇ ਸਾਨੂੰ ਧੱਕੇ ਨਾਲ ਬੂਥਾਂ ਦੇ ਉੱਪਰ ਜਿੱਥੇ ਕੈਂਪ ਲੱਗੇ ਸੀ ਉੱਥੋਂ ਸਾਨੂੰ ਫੜ ਫੜ ਕੇ ਥਾਣੇ ਵਿੱਚ ਡੱਕਿਆ ਅਤੇ ਸਾਡੇ ਕੈਂਪ ਬੰਦ ਕਰਵਾਏ ਨੇ। ਉਹ ਇਸੇ ਇਹਨਾਂ ਬੁਖਲਾਹਟ ਦੇ ਵਿੱਚ ਕੈਂਪ ਬੰਦ ਕਰਵਾਏ ਨੇ ਵੀ ਤਾਂ ਕਿ ਇਹ ਪੂਰੇ ਘਰ ਘਰ ਜਾਗਰੂਕ ਹੋ ਗਏ ਤਾਂ ਲੋਕ ਤਾਂ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਠੀਕ ਹੈ ਕਿ ਨਹੀਂ ਜੀ?
ਤੇ ਇਸੇ ਅੱਜ ਠੀਕ ਹੈ।
ਇਹੀ ਚੀਜ਼ਾਂ ਦੇ, ਹਾਂ ਜੀ,
ਸੋ ਅੱਗੇ ਨਾਲ ਉਮੀਦ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਵੀ ਤੁਸੀਂ ਆਪਣੀ ਪਾਰਟੀ ਜੋ ਨੀਂਹ ਹੈ ਉਹ ਕਾਇਮ ਰੱਖੋਗੇ।
ਬਿਲਕੁਲ ਜੀ ਬਿਲਕੁਲ। ਇਦੋਂ ਵੀ ਦੁੱਗਣੇ ਲੋਕਾਂ ਨੂੰ ਜਾਗਰੂਕ ਹੋ ਰਹੇ ਨੇ, ਜਦੋਂ ਸਾਡੇ ਰੋਜ਼ ਆਉਂਦੇ ਨੇ ਲੋਕ ਜੀ ਵੀ ਕੈਂਪ ਕਦੋਂ ਲਾਉਂਗੇ, ਤਾਂ ਅਸੀਂ ਉਹਨਾਂ ਨੂੰ ਇਹੀ ਸੁਝਾਅ ਦੇ ਰਹੇ ਹਾਂ ਵੀ ਹਾਲੇ ਸਾਨੂੰ ਰੁਕਣਾ ਪੈਣਾ ਕਿ ਉਹ ਸਾਡੇ 'ਤੇ ਪਰਚੇ ਪਾ ਰਹੇ ਨੇ ਧੱਕੇ ਨਾਲ।
ਹੂੰ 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 ਠੀਕ ਹੈ।
ਠੀਕ ਹੈ ਕਿ ਨਹੀਂ? ਜੇ ਅਸੀਂ ਕੈਂਪ ਲਾਉਂਦੇ ਤਾਂ ਅੱਜ ਵੀ ਸਾਡੇ 'ਤੇ ਪਰਚਾ ਪਾ ਦੇਣ। ਉਸੇ ਟਾਈਮ ਸਾਨੂੰ ਥਾਣੇ 'ਚ ਵੀ ਬੁਲਾ ਕੇ ਹਦਾਇਤ ਕੀਤੀ ਗਈ ਵੀ ਕੋਈ ਇੱਦਾਂ ਦਾ ਕੈਂਪ ਨਹੀਂ ਲਾਉਣਾ, ਜੇ ਕੈਂਪ ਲਾਉਂਗੇ ਤਾਂ ਤੁਹਾਡੇ 'ਤੇ ਕਾਰਵਾਈ ਕੀਤੀ ਜਾਏਗੀ।
ਸੋ ਫਿਲਹਾਲ ਤੁਸੀਂ ਅੱਜ ਇਸ ਟਾਈਮ ਕਹਿ ਦਈਏ ਘੱਗੇ ਦੇ ਵਿੱਚ ਆਪਾਂ ਆਪਣੇ ਪੂਰੇ ਸਮੁੱਚੀ ਟੀਮ ਦੇ ਨਾਲ ਜਾਂ ਬੀਜੇਪੀ ਆਗੂਆਂ ਦੇ ਨਾਲ ਲੱਡੂ ਵੰਡ ਕੇ ਜੋ ਖੁਸ਼ੀ ਜ਼ਾਹਿਰ ਕੀਤੀ ਹੈ ਇਸ ਟਾਈਮ।
ਬਿਲਕੁਲ ਜੀ ਬਿਲਕੁਲ, ਹਾਂ ਜੀ। ਹਰਪ੍ਰੀਤ ਜੀ, ਇਸ ਚੀਜ਼ ਦਾ ਅਸੀਂ ਪੱਤਰਕਾਰ ਭਰਾਵਾਂ ਦੇ ਵੀ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਅੱਧੇ ਬੋਲ ਤੋਂ ਤੁਸੀਂ ਉਰੇ ਆਉਂਦੇ ਹੋ। ਇਹ ਚੀਜ਼ ਦਾ ਅਸੀਂ ਤੁਹਾਨੂੰ ਵੀ ਧੰਨਵਾਦ ਦਿੰਦੇ ਹਾਂ, ਇਸ ਚੀਜ਼ ਤੋਂ ਤੁਹਾਨੂੰ ਵੀ ਉਹ ਦਿੰਦੇ ਹਾਂ ਅਸੀਂ।
ਬਣੀ ਹੈ ਉੱਥੇ ਤੀਜੀ ਵਾਰ, ਚੌਥੀ ਵਾਰ, ਚੌਥੀ ਵਾਰ।
ਚੌਥੀ ਵਾਰ।
ਇਹ ਮੋਦੀ ਦੀਆਂ ਨੀਤੀਆਂ ਨੇ। ਜੇ ਆਪਣੇ ਪੰਜਾਬ 'ਚ ਇੰਨਾ ਕੁਛ ਦੇ ਰਹੇ ਨੇ, ਸਾਰਾ ਕੁਛ ਕਰ ਰਹੇ ਨੇ, ਇਹ ਮੋਦੀ ਸਰਕਾਰ ਦੇ ਰਹੀ ਹੈ, ਇਹ ਝਾੜੂ ਨਹੀਂ ਦੇ ਰਿਹਾ ਜੀ, ਮੋਦੀ ਸਰਕਾਰ ਦੇ ਰਹੀ ਹੈ। ਔਰ ਆਉਣੀ ਚਾਹੀਦੀ ਹੈ ਹੁਣ ਸਰਕਾਰ।
ਪੰਜਾਬ ਦੇ ਵਿੱਚ ਲੋਕ ਅੱਗੋਂ 2027 ਚ ਐਨ ਆਏਗੀ, ਸ਼ਰੇਆਮ ਆਏਗੀ। ਮੈਂ ਜੈ ਸ਼੍ਰੀ ਰਾਮ ਸਭ ਦਾ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰਦਾ। ਮੈਂ ਸਭ ਦੇ ਅੱਗੇ ਅਰਜ਼ ਇਹ ਕਰਦਾ ਵੀ ਅੱਗੋਂ 2027 ਦੇ ਵਿੱਚ ਐਨ ਮੋਦੀ ਦੀਆਂ ਨੀਤੀਆਂ ਤੇ ਸਭ ਇੱਕ ਇੱਕ ਘਰ ਘਰ ਜਾ ਕੇ ਅਸੀਂ ਵੋਟਾਂ, ਇੱਕ ਇੱਕ ਪੈਰੀ ਹੱਥ ਭਾਵੇਂ ਸਾਨੂੰ ਲਾਣੇ ਪੈਣ, ਵੋਟਾਂ ਬੀਜੇਪੀ ਨੂੰ ਜ਼ਰੂਰ ਪਾਓ। ਤੇ
ਸੋ ਆਪਾਂ ਕਹਿ ਦਈਏ ਵੀ ਹੁਣ ਇਸ ਟਾਈਮ ਆਪਾਂ ਕਹਿ ਦਈਏ ਜੋ ਆਪਣੇ ਘੱਗੇ ਦੇ ਮੰਡਲ ਪ੍ਰਧਾਨ ਨੇ ਪ੍ਰੇਮ ਕਾਂਸਲ ਜੀ, ਉਹਨਾਂ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਅੱਜ ਜੋ ਜਿੱਤ ਦੀ ਖੁਸ਼ੀ, ਬਿਹਾਰ ਦੇ ਵਿੱਚ ਜਿੱਤ ਹਾਸਲ ਕੀਤੀ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਜੋ ਅੱਜ ਖੁਸ਼ੀ ਜ਼ਾਹਿਰ ਕੀਤੀ ਗਈ ਹੈ।
ਸਾਡੇ
ਬਲਵਿੰਦਰ ਸਿੰਘ ਜੀ, ਜਰਮਨ ਸੇ।
ਅੱਜ ਕੀ ਕਹਿਣਾ ਚਾਹੋਗੇ ਜਦੋਂ ਲੱਡੂ ਵੰਡ ਕੇ ਪਾਰਟੀ ਵੱਲੋਂ ਖੁਸ਼ੀ ਜ਼ਾਹਿਰ ਕੀਤੀ ਗਈ?
ਮੈਂ ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਆਪਣਾ ਫਤਿਹ ਦਾ ਸਾਂਝ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੰਨੇ ਖੁਸ਼ ਹਾਂ, ਬਹੁਤ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਅਸੀਂ ਬਿਹਾਰ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਆਉਣ ਵਾਲੀ ਜੋ 2027 ਦੀ ਚੋਣ ਹੈ ਵੀ ਅਸੀਂ ਐਂ ਪੂਰੀ 100% ਜਿੱਤ ਪ੍ਰਾਪਤ ਕਰਾਂਗੇ। ਸਾਨੂੰ ਬਹੁਤ ਖੁਸ਼ ਆਨੰਦ ਨੇ, ਅਸੀਂ ਇਹੀ ਵੋਟ ਮੋਦੀ ਝੋਲੀ 'ਚ ਪਾਵਾਂਗੇ। ਅਸੀਂ ਇੱਕ ਦੋ ਨਾਅਰੇ ਵੀ ਲਾਵਾਂਗੇ ਅਸੀਂ ਮੋਦੀ ਸਰਕਾਰ ਦੇ। ਨਰਿੰਦਰ ਭਾਈ ਮੋਦੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਬੀਜੇਪੀ ਪਾਰਟੀ ਜਿੰਦਾਬਾਦ! ਮਹਾਰਾਣੀ ਪਟਿਆਲਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਉਸ ਟਾਈਮ ਮੇਰੇ ਨਾਲ ਜੁੜੇ ਰਹੇ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਤੇ ਜੋ ਖਬਰਾਂ ਨੇ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
ਕੋਈ ਨਹੀਂ, ਮੂੰਹ ਤਾਂ ਆ ਗਿਆ।
ਆਜੋ ਜੀ, ਆਜੋ। ਕੈਨੀ ਓਏ, ਉਹ ਚਾਹ ਆ ਗਿਆ ਸਾਰਿਆਂ ਨੂੰ।